ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਰਾਜ ਕੋਲੋਂ ਕਵਰ ਕਰਾਂਗੇ ਜੀ। ਤੇ ਨੀਲੀ ਰਾਵੀ ਦੀ ਬਹੁਤ ਮੰਗ ਆਈ ਜਾਂਦੀ ਸੀਗੀ ਵੀ ਤੋਕੜ ਗੱਭਣ ਕਵਰ ਕਰਕੇ ਦਿਓ, ਜਦੋਂ ਹੈ ਹੀ ਨਹੀਂ ਇੰਨੀਆਂ ਤੇ ਕਵਰ ਕਰਕੇ ਕਿੱਥੋਂ ਦੇਗੇ। ਅੱਜ ਤੁਹਾਨੂੰ ਕਵਰ ਕਰਤੀ ਹੈ ਜਰੂਰ ਜੀ। ਤੇ ਚੈੱਕ ਪਾਸ ਆ, ਕਿੰਨੇ ਚਿਰ ਦੀ ਚੈੱਕ ਪਾਸ ਆ, ਕਿੰਨਾ ਕੁ ਦੁੱਧ ਆ ਤੇ ਪਿਓਰ ਨੀਲੀ ਰਾਵੀ ਆ, ਗੱਲਬਾਤ ਬਾਈ ਰਾਜ ਨਾਲ ਕਰਾਵਾਂਗੇ। ਆ ਜਾ ਵੀਰੇ।
ਬੂਟੇ, ਕੀ ਹਾਲ ਨੇ?
ਬਹੁਤ ਵਧੀਆ ਵੀਰੇ, ਹੋਰ ਠੀਕ ਆ?
ਤੇ 98 ਨੰਬਰ ਹੈਗਾ 9876347016।
ਓਕੇ ਜੀ।
ਤੇ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਆਪਾਂ ਨੂੰ।
ਓਕੇ ਜੀ।
ਨੇੜੇ ਪੱਖੋ ਕੈਂਚੀਆਂ ਵੀ ਆ, ਇੱਧਰ ਭਦੌੜ ਆ, ਇੱਕ ਪਾਸੇ ਪੱਖੋ ਕੈਂਚੀਆਂ।
ਓਕੇ ਜੀ।
5-5 ਕਿਲੋਮੀਟਰ ਦੀ ਦੂਰੀ ਤੇ ਆ।
ਓਕੇ ਜੀ।
ਨਹਿਰ ਵਾਲੇ ਅੱਡੇ ਤੋਂ ਆਪਣਾ ਘਰ ਪੁੱਛ ਕੇ ਆ ਸਕਦਾ, ਸਿੱਧੂ ਪੱਤੀ ਚ।
ਓਕੇ ਜੀ। ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ, ਤੇ ਨੇੜੇ ਆਪਣੇ ਭਦੌੜ ਤੇ ਪੱਖੋ ਕੈਂਚੀਆਂ।
ਹਾਂ, ਤਹਿਸੀਲ ਤਪਾ ਆਪਾਂ ਨੂੰ। ਪੱਖੋ ਕੈਂਚੀਆਂ ਰਹਿ ਆ।
ਤੇ ਵੀਰੇ ਰਾਜ, ਜਿਹੜੀ ਆਪਾਂ ਇੱਧਰ ਨੂੰ ਆ ਜਾਓ ਮਹਾਰਾਜ, ਜਿਹੜੀ ਆਪਾਂ ਨੀਲੀ ਰਾਵੀ ਆਪਣੀ ਦੇਖੀ ਜਾਂਦੇ ਆ,
ਹਾਂਜੀ ਹਾਂਜੀ। ਇਹ ਬੂਟੇ ਆ 9 ਤਰੀਕ ਨੂੰ ਇਹ 3 ਮਹੀਨਿਆਂ ਦੀ ਹੋ ਜੂ, ਚੈੱਕ ਕਰਾਤੀ ਆਪਾਂ। ਅਗਲਾ ਆ ਕੇ ਕਰਾ ਕੇ ਲੈ ਜੇ, ਭਾਵੇਂ ਆਪਦਾ ਡਾਕਟਰ ਲੈ ਆਵੇ।
ਕਰਾ ਕੇ ਲੈ ਕੇ ਜਾਵੇ, ਮੁੜ ਕੇ ਲਾਂਭਾ ਦੇਣ ਨੂੰ ਕਰਾ ਕੇ ਲੈ ਕੇ ਜਾਵੇ।
ਹਾਂ, ਆਪਣੀ ਤਸੱਲੀ ਕਰਾਈ ਵੀ, ਅਗਲਾ ਆਪਦੀ ਕਰਾ ਕੇ ਲੈ ਜਾਵੇ।
ਕਿੰਨਾ ਦੁੱਧ ਆ ਤੇ ਕਿਹੜੇ ਸੂਏ ਵਾਸਤੇ ਗੱਭਣਾ ਬਾਈ ਇਹ?
ਦੁੱਧ ਤਾਂ ਬੂਟੇ ਸੀਗਾ ਇਹਦੇ ਥੱਲੇ 9 ਕਿਲੋ ਵਾਂਗੂ, ਆਪਾਂ ਹੁਣ 7 ਕਹਿ ਕੇ ਦੇਵਾਂਗੇ।
7 ਕਿਲੋ। ਤੇ ਮਿਲਦੀ ਕਿਵੇਂ ਬਾਈ ਇਹ?
ਮਿਲਦੀ ਚਾਟ ਸੈੱਟ ਬਹਿ ਜਾ ਬਸ।
ਖੋਲੋ ਜੀ, ਤੋਰਾ ਕਰਾ ਦਈਏ ਚੈੱਕ।
ਹਾਂ, ਤੋਰ ਪੁੱਤ।
ਚੰਗੀ ਆ ਗਈ ਜੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਤੇ
ਸੀਲ ਠੰਡੀ ਤਾਂ ਇੰਨੀ ਆ, ਜਿਵੇਂ ਮਰਜ਼ੀ ਚੋਈ ਆ ਗਾਂਆਂ ਵਾਂਗੂ।
ਸੂਆ ਕਿਹੜਾ ਬਾਈ, ਗੱਭਣ ਕਿਹੜੇ ਵਾਸਤੇ ਹੁਣ?
ਇਹ ਤੀਜੇ ਸੂਏ ਨੂੰ ਗੱਭਣਾ ਤੇ ਆਹ 9 ਤਰੀਕ ਨੂੰ 3 ਮਹੀਨਿਆਂ ਦੀ ਹੋ ਗਈ।
ਓਕੇ, ਪਿਓਰ ਨੀਲੀ ਰਾਵੀ, ਸਿੰਗ ਸੰਗ ਦੀ ਪੂਰੀ ਚੰਗੀ ਹੈ ਨਾ।
ਹਾਂ, ਆਪਣੀ ਘਰ ਦੀ ਮੈਂਹ ਆ, ਜਾਣੀ ਕਿ ਆਪਾਂ ਤਾਂ ਮਾਲ ਵਾਲਾ ਹੋ ਗਿਆ ਘਰੇ, ਫਿਰ ਵਿਕਰੀ ਵਾਲਾ ਸਿਆਲ ਦਾ ਕਰਕੇ ਨਾ ਐਂ ਕੱਢ।
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ, ਚਾਰ ਚੁਫੇਰੇ ਦੀ ਚੰਗੀ। ਤੇ ਰਾਜ ਵੀਰੇ ਦਾ ਰੇਟ
ਇਹਦਾ ਰੇਟ ਬੂਟੇ ਕਰਾਂਗੇ ਫੋਨ ਤੇ ਆਪਾਂ।
ਤੇ ਥਣਾ ਥੁਣਾ ਦੇ ਓਕੇ ਆ ਬਾਈ, ਜੇ ਕੋਈ ਐਂ ਮੰਗਾਉਂਦਾ?
ਬਾਈ ਮੈਂ ਦਾ ਓੜ ਬੰਨੀ ਕੋਈ ਨਹੀਂ, 1.5 ਲੱਖ ਦੀ ਆਪਾਂ ਤਿਆਰ ਹੋਈ ਵੀ ਲੈ ਲਾਂਗੇ।
ਤੇ ਇੱਕ ਗੱਲ ਦੱਸਦੀ ਬਸ ਜਾਇਜ਼ ਜੀ ਜਮਾ ਵੀ, ਇਹਦਾ ਮਿਲਣ ਮੁਲਣ ਤਾਂ ਨਹੀਂ ਕੋਈ ਦਿੱਕਤ?
ਮਿਲਣ ਦੀ ਕੋਈ ਦਿੱਕਤ ਨਹੀਂ, ਆ ਕੇ ਲੈ ਜੇ ਬੰਦਾ ਐ ਮੰਗਾ ਲੇ, ਗਾਈਆਂ ਵਾਂਗੂ ਮਿਲਦੀ ਆ, ਚਾਰ ਸੈੱਟ ਬਹਿ ਜਾ।
ਚਾਰ ਸੈੱਟ ਤੇ ਬਹਿ ਜਾ,
ਹਾਂ, ਇਹਨੂੰ ਕੋਈ ਓਪਰੇ ਦਾ ਨਹੀਂ, ਕੋਈ ਨਹੀਂ ਹੈ, ਜਿਵੇਂ ਮਰਜੀ ਬੁੜੀ ਚੋਲੇ ਬੰਦਾ ਚੋਲੇ।
ਰੇਟ ਜਾਇਜ਼ ਹੀ ਹੋਊ ਫਿਰ।
ਰੇਟ ਬਸ ਤੈਨੂੰ ਪਤਾ ਹੀ ਆ ਵੀ ਮੈਂਹ ਵੀ ਚੰਗੀ ਆ, ਉਹੇ ਜਿਹਾ ਆਪਾਂ ਮੋੜਦੇ ਨਹੀਂ ਯਾਰ, ਦੇ ਦਿਆਂਗੇ ਪਾਲਣ ਵਾਲੇ ਬੰਦੇ ਨੂੰ, ਟੌਪ ਦੀ ਆ ਮੈਂਹ।
ਓਕੇ ਜੀ। ਤੇ ਨੰਬਰ ਫੇਰ ਬੋਲ ਦੀਂ ਬਾਈ।
ਨੰਬਰ 9876347016।
ਪਿੰਡ ਸਹਿਣਾ ਜੀ, ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।